ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਾਂ ਆ ਗਏ ਇੱਕ ਨਿਊ ਵੀਡੀਓ ਲੈ ਕੇ। ਜਿਹੜੀ ਸਵੇਰੇ ਮੈਂ ਵੀਡੀਓ ਪਾਈ ਸੀਗੀ 10 ਵਜੇ ਬਿਊਟੀ ਦੇ ਰਿਲੇਟਡ, ਉਹ ਬਹੁਤ ਸੋਹਣੀ ਵੀਡੀਓ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਦੇਖਣ। ਜਿਨ੍ਹਾਂ ਦੇ ਹੇਅਰ ਨੇ ਨਾ ਚਿਹਰੇ ਤੇ, ਉਹ ਰਿਮੂਵ ਹੋ ਜਾਣਗੇ, ਉਹ ਵਾਲੀ ਵੀਡੀਓ ਮੈਂ ਪਾਈ। ਬਹੁਤ ਸੋਹਣਾ ਫੇਸ ਪੈਕ ਹੈ ਹੇਅਰ ਰਿਮੂਵ ਵਾਲਾ, ਤੇ ਉਹ ਵੀਡੀਓ ਜਾ ਕੇ ਦੇਖੋ। ਜਿਹੜੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਹਨਾ। ਆਪਾਂ ਦੋ ਵੀਡੀਓ ਪਾਉਂਦੇ ਹਾਂ, ਇੱਕ ਸਵੇਰੇ 10 ਵਜੇ ਪਾਈ ਦੀ, ਇੱਕ ਪਾਈ ਦੀ ਹੈ 2 ਵਜੇ। ਇੱਕ ਹੈਗੀ ਬਿਊਟੀ ਦੇ ਰਿਲੇਟਡ, ਇੱਕ ਹੈਗੀ ਸਟਿਚਿੰਗ ਦੇ ਰਿਲੇਟਡ। ਤੇ ਆਪਾਂ ਇੱਥੇ ਮੋਟੀਵੇਟ ਕਰਦੇ ਹਾਂ ਭੈਣਾਂ ਨੂੰ, ਜਿਹੜੀਆਂ ਭੈਣਾਂ ਨਿਰਾਸ਼ ਹੋ ਚੁੱਕੀਆਂ ਨੇ, ਜਿਹੜੀਆਂ ਘਰੇ ਬੈਠੀਆਂ ਹੁੰਦੀਆਂ ਨੇ, ਜਿਹੜੀਆਂ ਸੋਚਦੀਆਂ ਨੇ ਕਿ ਅਸੀਂ ਕੋਈ ਕੰਮਕਾਰ ਕਰਨਾ ਹੈ, ਸੋਚਦੀਆਂ ਨੇ ਪਰ ਕਰਦੀਆਂ ਕੁਛ ਨਹੀਂ, ਹੈ ਨਾ। ਸੋਚਣ ਨਾਲ ਕੁਛ ਨਹੀਂ ਹੋਣਾ, ਹੋਣਾ ਤੇ ਕਰਨ ਨਾਲ ਹੀ ਹੈ। ਤੇ ਕਹਿੰਦੇ ਆ ਕੁਛ ਪਾਉਣ ਲਈ ਕੁਛ ਖੋਣਾ ਜ਼ਰੂਰ ਪੈਂਦਾ ਹੈ। ਤੁਸੀਂ ਵੀ ਆਪਣਾ ਨੀਂਦ ਨੂੰਦ ਤਿਆਗੋ, ਸੋਣਾ ਛੱਡੋ ਤੇ ਕੁਛ ਕਰੋ, ਠੀਕ ਹੈ ਜੀ। ਜਿਹੜੀ ਆਉਣ ਵਾਲੀ ਜ਼ਿੰਦਗੀ ਜਿੰਨੀ ਲੰਘ ਗਈ ਉਹ ਤਾਂ ਲੰਘ ਗਈ, ਜਿਹੜੀ ਆਉਣ ਵਾਲੀ ਜ਼ਿੰਦਗੀ ਉਹਨੂੰ ਤਾਂ ਤੁਸੀਂ ਸੁਧਾਰ ਸਕਦੇ ਹੋ ਨਾ, ਹੈ ਨਾ। ਕਿਉਂਕਿ ਇਸ ਟਾਈਮ ਜਿਹੜਾ ਇਹ ਵਾਲਾ ਹੁਣ ਦਾ ਚੱਲ ਰਿਹਾ ਨਾ ਦੌਰ, ਮਹਿੰਗਾਈ ਦਾ ਦੌਰ, ਇਸ ਦੌਰ ਵਿੱਚ ਬਸ ਜਿੰਨਾ ਹੋ ਸਕੇ ਆਪਣਾ ਆਪ ਕਮਾਓ, ਆਪਣੇ ਬੱਚਿਆਂ ਦੀ ਵਧੀਆ ਪਰਵਰਿਸ਼ ਕਰੋ। ਕਿਸੇ ਕੋਲੋਂ ਮੰਗਣ ਨਾਲੋਂ ਕੋਈ ਅੱਜ ਕੱਲ੍ਹ ਕੋਈ ਮੰਗਿਆ ਦਿੰਦਾ ਵੀ ਨਹੀਂ ਹੈਗਾ। ਅਗਰ ਮਿੰਨਤ ਤਰਲ ਕਰਕੇ ਆਪਾਂ ਮੰਗ ਵੀ ਲਵਾਂਗੇ ਨਾ ਕਿਸੇ ਕੋਲੋਂ ਉਧਾਰ, ਤੇ ਉਹ 36 ਲੋਕਾਂ ਅੱਗੇ ਜਾ ਕੇ ਗੱਲਾਂ ਕਰੇਗਾ ਕਿ ਫਲਾਣੇ ਨੇ ਮੇਰੇ ਕੋਲ ਆਹ ਚੀਜ਼ ਮੰਗੀ ਤੇ ਮੈਂ ਫਲਾਣੇ ਨੂੰ ਆਹ ਚੀਜ਼ ਦਿੱਤੀ ਹੈ। ਕਿਉਂਕਿ ਅੱਜ ਕੱਲ੍ਹ ਦਾ ਦੌਰ ਹੀ ਇੱਦਾਂ ਦਾ, ਸਮਾਂ ਹੀ ਇੱਦਾਂ ਦਾ ਏ ਕਿ ਆਪਣੇ ਹੱਥੀਂ ਮਿਹਨਤ ਕਰੋ। ਇਹਦੇ ਨਾਲ ਦੋ ਫਾਇਦੇ ਹੁੰਦੇ ਨੇ, ਇੱਕ ਤਾਂ ਬੰਦਾ ਆਪਣੇ ਆਪ ਨੂੰ ਕੰਮ 'ਚ ਬਿਜੀ ਰੱਖਦਾ ਏ, ਦੂਜਾ ਇਹ ਹੁੰਦਾ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਨੇ ਬੇਫਜ਼ੂਲ ਦੀਆਂ, ਉਹਨਾਂ ਤੋਂ ਦੂਰ ਰਹਿੰਦਾ ਏ। ਤੇ ਇੱਕ ਫਾਇਦਾ ਹੋਰ ਹੈ ਕਿ ਜਿਹੜੀਆਂ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਕਰਨੀ ਹੁੰਦੀ, ਉਹ ਤੋਂ ਦੂਰ ਰਹਿੰਦੇ ਹਾਂ। ਤੇ ਇਸ ਕਰਕੇ ਆਪਣੇ ਕੰਮ ਵਿੱਚ ਹੀ ਮਤਲਬ ਰੱਖੋ, ਆਪਣੇ ਕੰਮ ਵਿੱਚ ਹੀ ਰਹੋ ਕਿ ਜਿਹੜਾ ਆਪਾਂ ਨਾ ਕਿਸੇ ਦੀ ਨਿੰਦਿਆ ਕਰੀਏ, ਨਾ ਚੁਗਲੀ ਕਰੀਏ, ਬਸ ਆਪਣਾ ਕੰਮ ਕਰੋ, ਕਿਰਤ ਕਰੋ ਤੇ ਖਾਓ। ਇੱਕ ਮੈਂ ਵੀਡੀਓ ਪਾਈ ਸੀਗੀ ਕਿ ਮੈਂ ਸਟਿਚਿੰਗ ਕਿੰਨੀ ਲੈਂਦੀ ਹਾਂ, ਤੇ ਉੱਥੇ ਬਹੁਤ ਸਾਰੇ ਭੈਣਾਂ ਦੇ ਕਮੈਂਟ ਆਏ ਸੀਗੇ। ਕਈ ਇੱਦਾਂ ਦੇ ਵੀ ਕਮੈਂਟ ਸੀਗੇ, ਭੈਣਾਂ ਕਹਿੰਦੀਆਂ ਸੀ, ਦੀਦੀ ਅਗਰ ਕਿਸੇ ਦਾ 1000 500 ਦਾ ਸੂਟ ਮੰਨ ਲਓ ਕਿ ਤੇ ਅਸੀਂ 350 ਸਵਾਈ ਮੰਗਾਂਗੇ, ਤਾਂ ਅਗਲਾ ਕਹਿ ਦਿੰਦਾ ਏ ਵੀ ਸੂਟ ਤਾਂ ਸਾਡਾ ਇੰਨੇ ਦਾ ਹੈ ਤੇ ਸਟਿਚਿੰਗ ਤੁਸੀਂ ਇੰਨੀ ਲੈ ਰਹੇ ਹੋ। ਦੇਖੋ ਜੀ, ਆਪਣੇ ਆਪਣੇ ਇੱਕ ਤਾਂ ਏਰੀਏ ਦਾ ਹਿਸਾਬ ਹੈ, ਦੂਜੀ ਇਹ ਗੱਲ ਹੈ ਸੂਟ ਹੁਣ 500 ਦਾ ਹੋਵੇ, 600 ਦਾ ਹੋਵੇ, ਮਿਹਨਤ ਤਾਂ ਉਨੀ ਹੀ ਲੱਗਦੀ ਹੈ ਨਾ। ਹੁਣ ਮੰਨ ਲਓ ਆਪਾਂ ਕਿਤੇ ਕੰਮ ਕਾਰ ਕਰਨ ਜਾਂਦੇ ਹਾਂ, ਕਿਤੇ ਮੰਨ ਲਓ ਆਪਣੇ ਹਸਬੈਂਡ ਜਾਂਦੇ ਨੇ ਜਾਂ ਆਪਾਂ ਕੰਮ ਕਿਤੇ ਵੀ ਜਾਂਦੇ ਹਾਂ, ਜੇ ਆਪਾਂ ਉਹਨਾਂ ਨੂੰ ਕਵਾਂਗੇ ਨਹੀਂ ਜੀ ਵੀ ਦੂਸਰੇ ਅਸੀਂ ਕੰਮ ਮਤਲਬ ਕਿ ਇੰਨਾ ਕੀਤਾ, ਦੂਸਰੇ ਨੇ ਇੰਨਾ ਕੀਤਾ, ਸਾਨੂੰ ਦਿਹਾੜੀ ਇੰਨੀ ਦਿਓ, ਅਗਲੇ ਨੂੰ ਇੰਨੀ ਦਿਓ, ਇੱਦਾਂ ਤਾਂ ਨਹੀਂ ਨਾ ਹੁੰਦਾ। ਦਿਹਾੜੀ ਤਾਂ ਇੱਕੋ ਹੀ ਸਮਾਨ ਹੁੰਦੀ ਹੈ, ਚਾਹੇ ਇੱਟਾਂ ਲਗਾਉਣ ਦੀ ਹੋਵੇ, ਚਾਹੇ ਚੱਕਣ ਦੀ ਹੋਵੇ, ਚਾਹੇ ਕਿਸੇ ਵੀ ਚੀਜ਼ ਦੀ ਹੋਵੇ, ਹੈ ਨਾ।
ਦਿਹਾੜੀ ਤਾਂ ਦਿਹਾੜੀ ਓਨੀ ਹੀ ਹੁੰਦੀ ਹੈ, ਮਿਹਨਤ ਓਨੀ ਹੀ ਲੱਗਦੀ, ਸਮਾਂ ਓਨਾ ਹੀ ਲੱਗਦਾ ਹੈ ਹਾਂ। ਬਾਕੀ ਮੈਂ ਇਹ ਜ਼ਰੂਰ ਕਿਹਾ ਕਿ ਹਾਂ, ਆਪਾਂ 20-30 ਘੱਟ ਕਰ ਸਕਦੇ ਹਾਂ। ਚਲੋ ਕਿਸੇ ਦੀ ਮਜਬੂਰੀ ਹੁੰਦੀ, ਕਈ ਵਾਰ ਹੁੰਦਾ ਵੀ ਚਲੋ ਕਿਸੇ ਕੋਲ ਘੱਟ ਵੱਧ ਹੁੰਦੇ ਨੇ ਪੈਸੇ ਅਤੇ ਕਾਫੀ ਕਰ ਵੀ ਲੈਂਦੇ ਹਾਂ, ਇਹ ਨਹੀਂ ਹੈਗਾ ਵੀ ਕਰ ਵੀ ਲਈਦਾ। ਬਾਕੀ ਜਿਹੜੇ ਪਿੰਡਾਂ ਵਾਲੇ ਹੁੰਦੇ ਨੇ, ਉਹ ਮਤਲਬ ਕਿ 150-150 ਹੀ ਕਹਿੰਦੇ ਅਸੀਂ ਲੈ ਲੈਂਦੇ ਹਾਂ, ਅਤੇ 150 ਰੁਪਈਆ ਤਾਂ ਬਿਲਕੁਲ ਥੋੜ੍ਹਾ ਹੈ, ਕਿਉਂਕਿ ਸਮਾਂ ਦੇਣਾ ਆਪਾਂ, ਖਰਚਾ ਦੇਣਾ ਹੈ ਨਾ। ਅਤੇ ਬਾਕੀ ਮਤਲਬ ਕਿ ਬਾਕੀ ਹੁਣ ਮੈਂ ਤਾਂ ਆਪਣਾ, ਜਾਣੀ ਕਿ ਮੈਂ ਆਪਣਾ ਤੁਹਾਡੇ ਅੱਗੇ ਰੱਖਿਆ ਸੀਗਾ ਕਿ ਮੈਂ ਇੰਨੇ ਲੈਂਦੀ ਹਾਂ, ਅਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ ਕਿ ਜਿੰਨਾ ਤੁਹਾਨੂੰ ਵਫਾ ਕਰਦਾ ਜਾਂ ਜਿੰਨਾ ਤੁਹਾਨੂੰ ਬੈਨੀਫਿਟ ਲੱਗਦਾ, ਤੁਸੀਂ ਲੈ ਸਕਦੇ ਹੋ, ਹੈ ਨਾ। ਅਤੇ ਬਾਕੀ ਏਰੀਏ ਏਰੀਏ ਦਾ ਹਿਸਾਬ ਹੁੰਦਾ, ਆਪਣੇ ਏਰੀਏ 'ਚ ਕਿੱਦਾਂ, ਸ਼ਹਿਰਾਂ 'ਚ ਕਿੱਦਾਂ, ਪਿੰਡਾਂ 'ਚ ਕਿੱਦਾਂ, ਬਹੁਤ ਫਰਕ ਹੁੰਦਾ ਹੈ। ਅਤੇ ਬਸ ਮੈਂ ਤਾਂ ਇਹ ਕਹਿੰਦੀ ਹਾਂ ਕਿ ਤੁਸੀਂ ਕਮਾਓ, ਕਮਾਈ ਕਰੋ, ਥੋੜ੍ਹੀ ਕਰੋ, ਬਹੁਤੀ ਕਰੋ, ਆਪਣੀ ਕਮਾਈ ਕਰੋ, ਆਪਣੇ ਖੁਦ ਦੀ ਦਸਾਂ ਨਹੁੰਆਂ ਦੀ ਕਿਰਤ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰਕੇ ਹੀ ਆਪਣੇ ਬੱਚਿਆਂ ਨੂੰ ਖਵਾਓ, ਆਪ ਖਾਓ। ਅਗਰ ਆਪਣੇ ਜਿਹੜੇ ਮਾੜੇ ਮੋਟੇ ਖਰਚੇ ਹੁੰਦੇ ਨੇ, ਉਹ ਤੁਸੀਂ ਚਲਾ ਸਕੋ, ਕਿ ਤੁਸੀਂ ਕਿਸੇ ਦੂਸਰੇ ਅੱਗੇ ਹੱਥ ਨਾ ਫੈਲਾਓ, ਠੀਕ ਹੈ। ਆਪਾਂ ਇੱਕ 'ਤੇ ਵੀ ਡਿਪੈਂਡ ਨਹੀਂ ਰਹਿ ਸਕਦੇ, ਜੇ ਆਪਾਂ ਹਸਬੈਂਡ 'ਤੇ ਹੀ ਰਹੀਏ, ਉਹ ਹੁਣ ਘਰ ਦੇ ਖਰਚੇ ਕਰਨ ਕਿ ਜਾਂ ਸਾਡੇ ਸ਼ੌਂਕ ਪੂਰੇ ਕਰਨ, ਹੈ ਨਾ। ਹੁਣ ਸਮਾਂ ਹੀ ਇੱਦਾਂ ਦਾ ਕਿ ਆਪਾਂ ਜ਼ੋਰ ਵੀ ਨਹੀਂ ਪਾ ਸਕਦੇ, ਆਪਾਂ ਉਹਨਾਂ ਨੂੰ ਕਹਿ ਵੀ ਨਹੀਂ ਸਕਦੇ ਕਿ ਤੁਸੀਂ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਕਰਦੇ ਜਾਂ ਤਾਂ ਸਾਨੂੰ ਇਹ ਚੀਜ਼ਾਂ ਨਹੀਂ ਲੈ ਕੇ ਦਿੰਦੇ ਹੈਗੇ ਜਾਂ ਕੁਛ ਵੀ, ਹੈ ਨਾ। ਅਤੇ ਅੱਜ ਕੱਲ੍ਹ ਹੁਣ ਸੂਟ ਵੀ ਸੋਹਣੇ ਸੋਹਣੇ ਨਾ ਪਾਈਏ ਤਾਂ ਵੀ ਨਹੀਂ, ਇੱਕ ਮੰਨ ਲਓ ਹੈ ਨਾ, ਕਿਤੇ ਜਾਣਾ ਹੋਵੇ, ਕਿਸੇ ਦੂਸਰੇ ਇਨਸਾਨ ਨੇ ਸੂਟ ਸੋਹਣਾ ਪਾਇਆ ਹੋਵੇ, ਲੇਡੀਜ਼ ਨੇ ਪਾਇਆ, ਆਪਾਂ ਸੂਟ ਮਾੜਾ ਪਾਇਆ ਹੋਵੇ, ਉੱਥੇ ਆਪਣੇ ਮਨ ਨੂੰ ਵੀ ਇਹ ਹੁੰਦੀ ਬੇਚੈਨੀ ਜਿਹੀ ਲੱਗੀ ਰਹਿੰਦੀ, ਸਾਡਾ ਸੂਟ ਨਹੀਂ ਸੋਹਣਾ ਹੈਗਾ, ਉਹਦਾ ਸੋਹਣਾ ਹੈ, ਹੈ ਨਾ। ਅਤੇ ਬਸ ਇਸ ਚੀਜ਼ਾਂ ਨੂੰ ਦੇਖ ਕੇ ਕਿ ਜੇ ਤੁਸੀਂ ਕਮਾਈ ਕਰੋਗੇ, ਤੁਸੀਂ ਆਪਣਾ ਸੋਹਣਾ ਸੂਟ ਲੈ ਸਕੋਗੇ ਕਿ ਜਿਹੜਾ ਤੁਸੀਂ ਦੂਸਰਿਆਂ ਦੇ ਸਾਹਮਣੇ ਪਾ ਕੇ ਇੱਕਦਮ ਚਕਾਚੌਂਕ ਲੱਗੋ, ਹੈ ਨਾ। ਅਤੇ ਇੰਨੀ ਕੁ ਮੋਟੀਵੇਟ ਹੁੰਦੀ ਮੇਰੀ ਵੀਡੀਓ, ਜੇ ਤੁਹਾਨੂੰ ਚੰਗੀ ਲੱਗੀ।